ਸਿਹਤ ਵਿਭਾਗ ਦੇ ਵਿੱਚ ਦੋ ਸੌ ਸੱਤਰ ਪੋਸਟਾਂ ਮਲਟੀਪਰਪਜ਼ ਹੈਲਥ ਵਰਕਰ ਦੀਆਂ ਪੁਰਸ਼ ਦੀਆਂ ਮਨਜ਼ੂਰ ਹੋ ਗਈਆਂ, ਇਸ਼ਤਿਹਾਰ ਆ ਗਿਆ, ਜਿਹੜਾ ਕਿ ਪਿਛਲੇ ਲੰਬੇ ਸਮੇਂ ਤੋਂ ਕਰੀਬ ਪੰਜ ਸਾਲਾਂ ਤੋਂ ਬੇਰੁਜ਼ਗਾਰ ਮਲਟੀਪਰਪਜ਼ ਹੈਲਥ ਵਰਕਰ ਯੂਨੀਅਨ ਦੇ ਸੰਘਰਸ਼ ਦੀ ਬਦੌਲਤ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਵਾ ਤਿੰਨ ਸਾਲਾਂ ਦੇ ਵਿੱਚ ਪਹਿਲਾ ਇਸ਼ਤਿਹਾਰ ਹੈ ਸਿਹਤ ਦੇ ਵਿੱਚ, ਜਿਹੜਾ ਕਿ ਸਿਹਤ ਕ੍ਰਾਂਤੀ ਦੀ ਗੱਲ ਕਰਦੇ ਆ ਰਹੇ ਸੀ। ਸਵਾ ਤਿੰਨ ਸਾਲਾਂ ਦੇ ਵਿੱਚ ਇੱਕ ਵੀ ਪੋਸਟ ਨਹੀਂ ਕੱਢੀ, ਇਹ ਪਹਿਲੀ ਵਾਰ ਪੋਸਟਾਂ ਦਾ ਇਸ਼ਤਿਹਾਰ ਜਾਰੀ ਹੋਇਆ ਹੈ। ਪਰ ਮੁੱਖ ਮੰਤਰੀ ਨੇ ਬਾਬਾ ਬਕਾਲਾ ਸਾਹਿਬ ਦੀ ਪਵਿੱਤਰ ਧਰਤੀ ਤੇ, ਥਾਪਰ ਕਾਲਜ ਪਟਿਆਲਾ ਅਤੇ ਹੋਰ ਅਨੇਕਾਂ ਥਾਵਾਂ ਤੇ ਵੱਖ-ਵੱਖ ਸਮਿਆਂ ਤੇ ਇਸ ਗੱਲ ਦਾ ਐਲਾਨ ਕੀਤਾ ਸੀ, ਵਾਅਦਾ ਕੀਤਾ ਸੀ ਕਿ ਜਿਹੜੇ ਬੇਰੁਜ਼ਗਾਰ ਪਿਛਲੀਆਂ ਸਰਕਾਰਾਂ ਦੇ ਮੌਕੇ ਧਰਨੇ ਲਾਉਂਦੇ ਓਵਰੇਜ ਹੋ ਗਏ ਹੈ, ਉਹਨਾਂ ਸਾਰਿਆਂ ਵਾਸਤੇ ਉਮਰ ਹੱਦ ਛੋਟ ਦੇਵਾਂਗੇ। ਪਰ ਅਜੇ ਤੱਕ ਇਸ ਇਸ਼ਤਿਹਾਰ ਦੇ ਵਿੱਚ ਕੋਈ ਵੀ ਗੱਲ ਮੈਂਸ਼ਨ ਨਹੀਂ ਕੀਤੀ। ਛੇ ਅਗਸਤ ਤੋਂ ਜਿਹੜਾ ਇਸ ਵਾਸਤੇ ਅਪਲਾਈ ਹੋਣਾ ਸ਼ੁਰੂ ਹੋਣਾ ਹੈ। ਉਮੀਦ ਹੈ ਕਿ ਮੁੱਖ ਮੰਤਰੀ ਅਤੇ ਸਿਹਤ ਮੰਤਰੀ ਆਪਣੇ ਕੀਤੇ ਵਾਅਦੇ ਨੂੰ ਪੂਰਾ ਕਰਨਗੇ। ਜੇਕਰ ਵਾਅਦਾ ਪੂਰਾ ਨਾ ਕੀਤਾ ਤਾਂ ਬੇਰੁਜ਼ਗਾਰ ਮਲਟੀਪਰਪਜ਼ ਯੂਨੀਅਨ ਵੱਲੋਂ ਸਿਹਤ ਮੰਤਰੀ ਦੀ ਕੋਠੀ ਅੱਗੇ ਪਟਿਆਲਾ ਵਿਖੇ ਪੱਕਾ ਧਰਨਾ ਸ਼ੁਰੂ ਕੀਤਾ ਜਾਣਾ ਹੈ, ਸਿਹਤ ਮੰਤਰੀ ਦਾ ਘਿਰਾਓ ਕੀਤਾ ਜਾਣਾ ਹੈ। ਅੱਜ ਪਤਾ ਲੱਗਾ ਸੀ ਅਚਾਨਕ ਕਿ ਬਰਨਾਲੇ ਦੇ ਸਿਵਲ ਹਸਪਤਾਲ ਵਿੱਚ, ਸਿਵਲ ਹਸਪਤਾਲ ਬਰਨਾਲਾ ਦੇ ਵਿੱਚ ਸਿਹਤ ਮੰਤਰੀ ਨੇ ਆਉਣਾ ਹੈ, ਜਿਹੜੇ ਕਿ ਲਗਾਤਾਰ ਵੱਖ-ਵੱਖ ਹਸਪਤਾਲਾਂ ਦੇ ਦੌਰੇ ਕਰ ਰਹੇ ਹੈ, ਜਿਨ੍ਹਾਂ ਦੇ ਪਹੁੰਚਣ ਤੇ ਪਤਾ ਲੱਗਦਾ ਹੈ ਕਿ ਵੱਖ-ਵੱਖ ਹਸਪਤਾਲਾਂ ਦੇ ਵਿੱਚ ਕਿਤੇ ਆਕਸੀਜਨ ਦੀ ਘਾਟ ਹੈ, ਕਿਤੇ ਕੁਝ ਹੋਰ ਹੈ, ਮੌਤਾਂ ਹੋ ਰਹੀਆਂ ਨੇ। ਸਿਹਤ ਪ੍ਰਬੰਧਾਂ ਬਾਰੇ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਤਾਂ ਅਸੀਂ ਆਪਣਾ ਮੰਗ ਪੱਤਰ ਦੇਣ ਪਹੁੰਚੇ ਸੀ, ਘਿਰਾਓ ਕਰਨ ਵਾਸਤੇ ਸਾਡੀ ਯੋਜਨਾ ਸੀ, ਪਰੰਤੂ ਪਤਾ ਲੱਗਿਆ ਕਰੀਬ ਡੇਢ ਵੱਜ ਚੁੱਕਿਆ ਕਿ ਅਜੇ ਤੱਕ ਉਹਨਾਂ ਦੇ ਆਉਣ ਬਾਰੇ ਕੋਈ ਵੀ ਕਨਫਰਮ ਨਹੀਂ ਹੈ। ਦਫ਼ਤਰ ਤੋਂ ਪਤਾ ਕੀਤਾ ਹੈ, ਅੰਦਾਜ਼ਾ ਇਹੀ ਹੈ ਕਿ ਉਹ ਲਗਾਤਾਰ ਆਪਣੇ ਦੌਰੇ ਰੱਦ ਕਰਨਗੇ। ਅੱਜ ਉਹ ਹਸਪਤਾਲ ਦੇ ਵਿੱਚ ਨਹੀਂ ਆਉਂਦੇ ਤਾਂ ਕੱਲ ਐਤਵਾਰ ਨੂੰ ਆਉਂਦੇ ਦਿਨਾਂ ਦੇ ਵਿੱਚ ਸਿਹਤ ਮੰਤਰੀ ਦੀ ਕੋਠੀ ਅੱਗੇ ਬੇਰੁਜ਼ਗਾਰਾਂ ਵੱਲੋਂ ਧਰਨਾ ਦਿੱਤਾ ਜਾਣਾ ਹੈ, ਘਿਰਾਓ ਕੀਤਾ ਜਾਣਾ ਹੈ। ਮੰਗ ਹੈ ਕਿ ਸਿਹਤ ਵਿਭਾਗ ਦੇ ਵਿੱਚ ਪੰਜਾਬ ਦੇ ਵਿੱਚ ਅੰਦਾਜ਼ਨ ਪੱਚੀ ਸੌ ਬੇਰੁਜ਼ਗਾਰ ਮਲਟੀਪਰਪਜ਼ ਹੈਲਥ ਵਰਕਰ ਮੇਲ ਹੈ, ਜਿਨ੍ਹਾਂ ਨੇ ਕੋਰਸ ਕੀਤਾ ਹੈ, ਪਰੰਤੂ ਜਿਹਦੇ ਵਿੱਚੋਂ ਕਰੀਬ ਬਾਈ ਸੌ ਦੇ ਵਰਕਰਾਂ ਦੀ ਉਮਰ ਹੱਦ ਲੰਘ ਚੁੱਕੀ ਹੈ। ਦੋ ਸੌ ਸੱਤਰ ਪੋਸਟਾਂ ਦਾ ਇਸ਼ਤਿਹਾਰ ਜਿਹੜਾ ਜਾਰੀ ਹੋਇਆ ਹੈ, ਇਹਨਾਂ ਵਿੱਚ ਸਿਰਫ ਤਿੰਨ ਸੌ ਉਮੀਦਵਾਰ ਅਪਲਾਈ ਕਰਨਗੇ। ਜੇ ਉਮਰ ਹੱਦ ਛੋੜ ਨਾ ਦਿੱਤਾ ਤਾਂ ਸਰਕਾਰ ਨੂੰ ਬੇਨਤੀ ਹੈ, ਮੁੱਖ ਮੰਤਰੀ ਆਪਣਾ ਵਾਅਦਾ ਪੂਰਾ ਕਰੇ, ਘੱਟੋ ਘੱਟ ਇੱਕ ਮੌਕਾ ਸਾਰਿਆਂ ਵਾਸਤੇ। ਕਿਸੇ ਦੀ ਉਮਰ ਪੰਤਾਲੀ ਹੈ, ਸੰਤਾਲੀ ਹੈ, ਜਿੰਨੀ ਵੀ ਉਮਰ ਹੋ ਚੁੱਕੀ ਹੈ, ਸਾਰਿਆਂ ਵਾਸਤੇ ਇੱਕ ਮੌਕਾ ਦੇਵੇ। ਨਹੀਂ ਘੱਟੋ ਘੱਟ ਕੋਈ ਪੰਜ ਸਾਲ ਜਾਂ ਸੱਤ ਸਾਲ ਦੀ ਉਮਰ ਹੱਦ ਛੋੜ ਦੇ ਕੇ, ਕਿਉਂਕਿ ਤਿੰਨ ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹੋ ਚੁੱਕੇ ਹੈ। ਸੋ ਉਮਰ ਹੱਦ ਛੋੜ ਦੇ ਕੇ ਸਾਰੇ ਬੇਰੁਜ਼ਗਾਰਾਂ ਨੂੰ ਮੌਕਾ ਦਿੱਤਾ ਜਾਵੇ ਤਾਂ ਜੋ ਅਪਲਾਈ ਕਰਨ, ਪੇਪਰ ਦੇ ਕੇ ਪੇਪਰ ਪਾਸ ਕਰਨ ਤੋਂ ਬਾਅਦ ਉਮੀਦਵਾਰ ਆਪਣੇ ਰੁਜ਼ਗਾਰ ਤੇ ਜਾਣ। ਸੋ ਬੇਰੁਜ਼ਗਾਰ ਮਲਟੀਪਰਪਜ਼ ਯੂਨੀਅਨ ਵੱਲੋਂ, ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਇਹ ਮੰਗ ਹੈ। ਜੇ ਇਹਨਾਂ ਮੰਗਾਂ ਤੇ ਗੌਰ ਨਾ ਕੀਤੀ ਤਾਂ ਪੰਦਰਾਂ ਅਗਸਤ ਨੂੰ ਵੱਖ-ਵੱਖ ਥਾਵਾਂ ਤੇ ਸਿਹਤ ਮੰਤਰੀ, ਸਿੱਖਿਆ ਮੰਤਰੀ, ਮੁੱਖ ਮੰਤਰੀ ਦੇ ਘਿਰਾਓ ਕੀਤੇ ਜਾਣੇ ਹੈ। ਚੌਦਾਂ ਅਗਸਤ ਨੂੰ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਅੱਗੇ ਪੱਕਾ ਧਰਨਾ ਸ਼ੁਰੂ ਕੀਤਾ ਜਾਣਾ ਹੈ। ਸੋ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ, ਬੇਰੁਜ਼ਗਾਰ ਮਲਟੀਪਰਪਜ਼ ਯੂਨੀਅਨ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲਵਾਂ।